ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ 12ਵਾਂ ਸੈੱਟ ਕਰਦੇ ਪਏ। 12ਵੇਂ ਸੈੱਟ ਦਾ ਚੌਥਾ ਪੈਰਾ ਬੇਟਾ ਧਿਆਨ ਨਾਲ ਸੁਣੋ। ਕਹਿੰਦਾ 1997 ਵਿੱਚ ਕਲਪਨਾ ਚਾਵਲਾ ਕੋਲੰਬੀਆ ਨਾਮਕ ਪੁਲਾੜ ਯਾਨ ਵਿੱਚ ਆਪਣੀ ਪਹਿਲੀ ਯਾਤਰਾ ਕੀਤੀ। ਕਲਪਨਾ ਨਾਲ ਪੰਜ ਹੋਰ ਸਵਾਰੀਆਂ ਸਨ। ਕਲਪਨਾ ਇਸ ਟੀਮ ਵਿੱਚ ਵਿਗਿਆਨਕ ਮਾਹਿਰ ਵਜੋਂ ਕੰਮ ਕਰ ਰਹੀ ਸੀ। ਪੁਲਾੜ ਯਾਨ ਵਿੱਚ ਸਵਾਰ ਹੋ ਕੇ ਪੁਲਾੜ ਵਿੱਚ ਸਫ਼ਰ ਕਰਨਾ ਆਸਾਨ ਨਹੀਂ ਹੈ। ਇਹ ਕੋਈ ਸੌਖਾ ਕੰਮ ਨਹੀਂ ਹੈ। ਪੁਲਾੜ ਵਿੱਚ ਸਾਨੂੰ ਕਿਸੇ ਵੀ ਚੀਜ਼ ਦਾ ਭਾਰ ਮਹਿਸੂਸ ਨਹੀਂ ਹੁੰਦਾ। ਪੁਲਾੜ ਵਿੱਚ ਵੀ ਹਰ ਕੋਈ ਤੈਰਦਾ ਰਹਿੰਦਾ ਹੈ। ਅਜਿਹੇ 'ਚ ਪਾਣੀ ਪੀਣ ਵਰਗਾ ਸਧਾਰਨ ਕੰਮ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤਾਂ ਬੇਟਾ ਅੱਗੇ ਆ ਗਿਆ, ਕਲਪਨਾ ਨੇ ਪਹਿਲੀ ਪੁਲਾੜ ਯਾਤਰਾ ਕਦੋਂ ਕੀਤੀ? 1995, 1996, 1997। ਤਾਂ ਬੇਟਾ ਇਹਦਾ ਉੱਤਰ ਹੈਗਾ ਪੈਰੇ ਅਨੁਸਾਰ 1997। ਅੱਗੇ, ਪੁਲਾੜ ਯਾਤਰਾ ਕਰਨਾ ਇੱਕ ਆਸਾਨ ਕੰਮ ਹੈ, ਕੋਈ ਸੌਖਾ ਕੰਮ ਨਹੀਂ ਹੈ। ਪੈਰੇ 'ਚ ਆਪਾਂ ਪੜ੍ਹਿਆ, ਕੋਈ ਸੌਖਾ ਕੰਮ ਨਹੀਂ ਹੈ। C1 ਹੈ ਜਿਹੜਾ ਇਹਦਾ ਰਾਈਟ ਆਨਸਰ ਬਣਦਾ ਆ। ਅੱਗੇ ਆ ਗਿਆ ਬੇਟਾ 238 ਨੰਬਰ ਸਵਾਲ, ਕਹਿੰਦਾ ਕਲਪਨਾ ਦੇ ਨਾਲ ਕਿੰਨੇ ਯਾਤਰੀ ਸਨ? ਤਾਂ ਬੇਟਾ ਕਲਪਨਾ ਦੇ ਨਾਲ ਕਿੰਨੇ ਯਾਤਰੀ ਸੀ? ਪੰਜ ਯਾਤਰੀ ਹੋਰ ਸੀਗੇ। ਠੀਕ ਹੈ ਬੇਟਾ। ਅੱਗੇ ਆ ਗਿਆ, ਕਹਿੰਦਾ ਕਲਪਨਾ ਇੱਕ ਡਾਕਟਰ ਸੀ, ਵਿਗਿਆਨੀ ਸੀ? ਤਾਂ ਇੱਕ ਵਿਗਿਆਨੀ ਸੀ, ਵਿਗਿਆਨਕ ਮਾਹਰ ਵੱਲੋਂ ਗਈ ਸੀ। ਠੀਕ ਹੈ ਬੇਟਾ। ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਮੁਸ਼ਕਿਲ ਦੇ ਸਮਾਨ ਅਰਥ ਵਾਲਾ ਸ਼ਬਦ ਕਿਹੜਾ ਹੈ? ਤਾਂ ਬੇਟਾ ਇਹਦੇ ਵਿੱਚ ਆਊਗਾ ਔਖਾ। ਤਾਂ ਬੇਟਾ ਇਹਦੇ ਨਾਲ ਹੀ ਇਹ ਸੈੱਟ ਸਾਡਾ ਕੰਪਲੀਟ ਹੋ ਗਿਆ। ਅਗਲਾ ਸੈੱਟ ਆਪਾਂ ਅਗਲੀ ਵੀਡੀਓ ਵਿੱਚ ਦੇਖਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।